ਮੈਂ ਕਿਹਾ ਮੇਰੀ ਬੇਬੇ ਸੜਕਾਂ ਤੇ ਰੁਲੀ ਜਾਂਦੀ ਆ, ਮੈਂ ਲੈ ਕੇ ਆਉਣੀ ਆ ਜਾ ਕੇ। ਹੋਰ ਮਾਂ, ਤੂੰ ਇੱਥੇ ਕਾਹਤੋਂ ਪਈ ਆ? ਤੂੰ ਹੱਥ ਕਿਵੇਂ ਲਵੇੜੇ ਆ ਗੰਦ ਨਾਲ ਸਾਰੇ? ਕੀ ਹਾਲ ਕੀਤਾ ਹੋਇਆ ਮਾਂ ਤੂੰ ਆਪਦਾ? ਕੋਈ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ। ਤੇਰਾ ਵਿਆਹ ਨਹੀਂ ਹੋਇਆ? ਵਿਆਹ ਨਹੀਂ ਸੀ ਕਰਾਇਆ। ਕੋਈ ਨਾ ਮਾਂ। ਕਿੰਨਾ ਪੜ੍ਹੀ ਆ ਤੂੰ? ਤੇ ਰਾਣੀ ਕੌਰ ਪਈ ਇੱਥੇ ਤੜਫੀ ਜਾਂਦੀ ਆ, ਲਈ ਲਿਟੀ ਜਾਂਦੀ ਆ, ਗਾਰੇ ਨਾਲ ਲਿਬੜੀ ਪਈ ਆ। ਕਰਮਾਂ ਦੀ ਗੱਲ ਆ, ਪਤਾ ਨਹੀਂ ਵਿਚਾਰੀ ਨੂੰ ਕਿਹੜੀ ਇਹੋ ਜਿਹੀ ਠੋਕਰ ਵੱਜੀ ਜਿਹੜੀ ਆਹ ਹਾਲਤ 'ਚ ਪਹੁੰਚ ਗਈ। ਆਹ ਮਾਂ ਨੂੰ ਕਿਸੇ ਨੇ ਨਹੀਂ ਚੱਕਿਆ, ਤਿੰਨ ਦਿਨ ਹੋ ਗਏ ਇੱਥੇ ਆਹੀ ਸੜਕ ਤੇ ਤੜਫਦੀ ਫਿਰਦੀ ਤੇ ਗੰਦ ਖਾਈ ਜਾਂਦੀ ਹੈ ਵਿਚਾਰੀ। ਇਹਨੂੰ ਆਥਣ ਸਵੇਰ ਕੋਈ ਰੋਟੀ ਹੀ ਖਵਾ ਦਿਆ ਕਰਦਾ, ਇਹਦੇ ਸਾਫ਼ ਸੁਥਰੇ ਹੱਥ ਕਰਕੇ ਇਹਨੂੰ ਰੋਟੀ ਹੀ ਖਵਾ ਦਿਆ ਕਰਦਾ ਕੋਈ। ਇਹ ਦੇਖੋ, ਐ ਮਸਤ ਮੌਲੀ ਬੇਬੇ ਆ ਸਾਡੀ, ਦੇਖੋ ਨੱਚਦੀ ਆ, ਖੁਸ਼ ਆ ਵਿਚਾਰੀ। ਐਸੇ ਰੱਬੀ ਰੂਹਾਂ ਨੂੰ ਰੁਲਦ ਨੂੰ ਛੱਡ ਦਿੰਦੇ ਆ ਅਸੀਂ।
ਵੀਰ ਜੀ, ਇਹ ਤਿੰਨ ਨੰਬਰ ਡਿਵੀਜ਼ਨ ਲੁਧਿਆਣਾ ਸਬਜ਼ੀ ਮੰਡੀ ਦੇ ਵਿੱਚ ਕੋਈ ਇਹਨਾਂ ਨੂੰ ਉਹਨਾਂ ਦੇ ਪਰਿਵਾਰ 'ਚ ਕੋਈ ਛੱਡ ਗਿਆ ਇੱਥੇ, ਸਵੇਰ ਦੇ ਇੱਥੇ ਪਏ ਨੇ।
ਮਾਤਾ ਘਰ ਚੁੰਗੀ ਹੈ? ਚੁੰਗੀ ਕਿਹੜੀ ਜੇਲ੍ਹ ਕੋਲ? ਬੱਚੇ ਨਹੀਂ ਹੈਗੇ? ਘਰ ਵਾਲਾ ਕਿੱਥੇ ਰਹਿੰਦੇ ਸਾਰੇ? ਘਰ ਕਿੱਥੇ ਪੈਂਦਾ?
संस्कार होता है वहाँ ले चलो, जहाँ संस्कार होता है वहाँ ले चलो। नंगा घूम रहा था, फिर किसी ने उसे पैंट पहनाई।
ਕੱਲ ਪਰਸੋਂ ਦਾ ਛੱਡ ਕੇ ਗਿਆ। ਕੋਈ ਦੱਸ ਰਹੀ ਹੈ ਕੁਝ? ਆ ਲਾ ਲਓ ਮੜਾ, ਕੁਝ ਦੱਸ ਰਹੀ ਹੈ? ਕੁਝ ਕੁਝ ਦੱਸਦੀ ਆ?
ਇਹ ਮੈਂ ਸਵੇਰੇ ਵੀਡੀਓ ਪਾਈ ਸੀ, ਤੁਹਾਨੂੰ ਕਿਹਾ ਵੀਡੀਓ ਪਾਓ ਦੱਸ ਕੇ ਵੀ ਕਿੱਥੇ ਦੀ ਹੈ। ਪੁੱਛਿਆ ਤਾਂ ਕਹਿੰਦੇ ਮੈਂ ਤਾਜਪੁਰ ਰੋਡ ਰਹਿੰਦੀ ਆ, ਜੇਲ੍ਹ ਕੋਲ।
ਅੱਛਾ,
ਘਰ ਬਾਰ ਬੱਚੇ ਕਹਿੰਦੇ ਹੈਗੇ ਨਹੀਂ ਮੇਰੇ।
ਪੰਜਾਬੀ ਬੋਲਦੇ ਆ?
ਆ ਪੰਜਾਬੀ ਬੋਲਦੇ ਆ।
ਹੂੰ।
ਵੀਡੀਓ ਪਾਈ ਸੀ ਮੈਂ ਕੱਲ ਤੁਹਾਨੂੰ।
ਮਾਂ ਸਤਿ ਸ੍ਰੀ ਅਕਾਲ।
ਹੋਰ ਮਾਂ ਠੀਕ ਆ? ਮੈਂ ਤੇਰਾ ਪੁੱਤ ਆ ਬੇਬੇ। ਹਾਂ, ਮੇਰਾ ਨਾਂ ਗੁਰਪ੍ਰੀਤ ਆ। ਆਹੋ, ਮੈਂ ਕਿਹਾ ਮੇਰੀ ਬੇਬੇ ਸੜਕਾਂ ਤੇ ਰੁਲੀ ਜਾਂਦੀ ਆ, ਮੈਂ ਲੈ ਕੇ ਆਉਣੀ ਆ ਜਾ ਕੇ। ਹੋਰ ਮਾਂ ਤੂੰ ਇੱਥੇ ਕਾਹਤੋਂ ਪਈ ਆ? ਕੁੜੇ ਮਾਂ ਇੱਥੇ ਕਾਹਤੋਂ ਪਈ ਆ ਤੂੰ? ਢਿੱਡ ਦੁਖਦਾ, ਲੱਤਾਂ ਵੀ ਦੁਖਦੀਆਂ? ਵੀਰੇ ਤਾਂ ਕੁਰਸੀ ਦੇ ਦੋ ਬਿਠਾਉਣ ਨੂੰ, ਚੇਅਰ ਕੋਈ ਕੁਰਸੀ ਦੇ ਦੋ ਕੁਰਸੀ। ਉੱਠ ਮਾਂ, ਇਹ ਤੇ ਬਿਠਾਣੀ ਮੈਂ ਤੇ। ਹਾਂ ਮਾਂ, ਪੈਸੇ ਚੱਕਦੇ ਆ ਮਾਂ, ਕੋਈ ਨਾ, ਆ ਪੈਸੇ ਫੜਾ ਜਾ ਕੇ ਬਾਈ ਦੇ। ਛੱਡ ਦੇ, ਛੱਡ। ਸਤਿ ਸ਼੍ਰੀ ਅਕਾਲ ਬਾਈ ਜੀ।
ਸਾਈਡ ਤੇ ਕਰ ਲਈ ਆਪਾਂ, ਸਾਈਡ ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਸਾਈਡ ਤੇ ਹੀ ਹੈ, ਕੋਈ ਨਾ, ਕੋਈ ਨਾ, ਚੱਕ ਲਓ। ਆ ਕੁਰਸੀ ਆ ਚੱਕ, ਬੈਂਚ ਜੀ ਨੇੜੇ ਕਰ ਲੈ, ਚੱਕ ਕੇ ਉੱਥੇ।
ਪੈਂਟ ਨਹੀਂ, ਪੈਸੇ ਨਹੀਂ ਹੈਗੇ ਨਾ, ਉਹ ਹੈਗੀਆਂ ਡੱਬੀਆਂ।
ਕੋਈ ਨਾ, ਫੜਾ ਦੇ, ਫੜਾ ਦੇ ਵਿੱਚ ਪੈਸੇ।
ਨਹੀਂ ਨਹੀਂ, ਪੈਸੇ ਹੈਗੇ ਵਿੱਚ, ਪੈਸੇ ਹੈਗੇ ਆ, ਹੈਗੇ ਪੈਸੇ ਬਥੇਰੇ ਵਿੱਚ।
ਆ ਲੈ ਮਾਂ, ਪੈਸੇ ਲੈ ਲੈ।
ਮੈਂ ਵੀ ਪਾਏ ਲਿਫਾਫੇ ਵਿੱਚ ਪੈਸੇ ਹੈਗੇ,
ਕੱਢ ਲੈ ਪੈਸੇ, ਕੱਢ ਲਏ ਉਹਨੇ, ਕੱਢ ਲਏ ਪੈਸੇ ਉਹਨੇ, ਕੱਢ ਲਏ। ਆ ਸਟੂਲ ਜਿਹਾ ਕਰ ਨੇੜੇ ਹੈਗੇ ਆ।
है
ਮਾਂ ਤੇਰਾ ਕੀ ਨਾਮ ਆ?
ਵਿੱਚ ਪੈਸੇ ਹੈਗੇ।
ਰਾਣੀ। ਰਾਣੀ ਮਾਤਾ, ਤੇਰੇ ਬੱਚੇ ਕਿੰਨੇ ਆ?
ਮੈਂ ਕੱਲ੍ਹ ਦੀਆਂ ਪਾਉਣਾ ਭਾਜੀ,
ਤੇ ਮਾਂ ਤੇਰਾ ਘਰ ਕਿੱਥੇ ਆ?
ਮੈਂ ਸਵੇਰੇ ਕੱਲ੍ਹ ਵੀ ਉਹ ਵੀਡੀਓ ਪਾਈਆਂ ਸਵੇਰ ਦੀਆਂ, ਕੱਲ੍ਹ ਵੀ ਆ ਵੀ ਪਾਉਂਦਾ ਰਿਹਾ ਵੀਡੀਓ।
ਘਰ ਕਿੱਥੇ ਆ ਤੇਰਾ? ਚੁੰਗੀ ਤੇ। ਠੀਕ ਆ ਮਾਂ। ਤੇਰੇ ਕਿੰਨੇ ਭੈਣ ਭਰਾ ਨੇ? ਇੱਕ ਭਰਾ, ਭੈਣ ਮਰ ਗਈ ਹੈਗੀ ਆ। ਤੇਰਾ ਵਿਆਹ ਨਹੀਂ ਹੋਇਆ? ਵਿਆਹ ਨਹੀਂ ਕਰਾਇਆ। ਕੋਈ ਨਾ ਮਾਂ। ਕਿੰਨਾ ਪੜ੍ਹੀ ਆ ਤੂੰ? ਪੜ੍ਹੀ ਨਹੀਂ ਤੂੰ? ਤੇਰੇ ਪਿਤਾ ਜੀ ਦਾ ਕੀ ਨਾਂ, ਬਾਪ ਦਾ? ਹੈ ਗੋਪਾਲ ਸਿੰਘ। ਅੱਛਾ, ਗੋਪਾਲ ਸਿੰਘ ਦੀ ਕੁੜੀ ਆ ਤੂੰ? ਲੈ ਸੱਚੀ? ਲੈ ਨਹੀਂ ਬੇਬੇ, ਤੂੰ ਤਾਂ ਮੈਨੂੰ ਜਾਣਦੀ ਆ। ਓ ਮੇਰੀ ਮਾਂ, ਤੂੰ ਹੱਥ ਕਿਵੇਂ ਲਵੇੜੇ ਆ ਗੰਦ ਨਾਲ ਸਾਰੇ? ਕੀ ਹਾਲ ਕੀਤਾ ਹੋਇਆ ਮਾਂ ਤੂੰ ਆਪਦਾ? ਮਾਂ ਕੀ ਹਾਲ ਕਰ ਲਿਆ ਤੂੰ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ। ਫਿਕਰ ਨਹੀਂ ਕਰਨਾ ਮਾਂ, ਤੈਨੂੰ ਤਾਂ ਬੁਖਾਰ ਵੀ ਚੜਿਆ ਪਿਆ, ਗਰਮ ਗਰਮ ਪਈਆਂ, ਦੋ ਸੌ ਚੜ ਗਿਆ ਬੁਖਾਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਾਤ ਦੇ ਅੱਠ ਵੱਜ ਗਏ ਜੀ। ਚਾਰੇ ਪਾਸੇ ਤੁਸੀਂ ਦੇਖੋ ਹਨੇਰਾ ਹੀ ਹਨੇਰਾ ਤੇ ਲਾਈਟਾਂ ਹੀ ਲਾਈਟਾਂ ਜਗਦੀਆਂ, ਗੱਡੀਆਂ ਹੀ ਕਾਰਾਂ, ਸਕੂਟਰ, ਮੋਟਰਸਾਈਕਲ। ਲੋਕ ਪੂਰੀ ਭੱਜ ਦੌੜ ਦੇ ਵਿੱਚ ਆ, ਤੇਜ਼ੀ 'ਚ ਆ। ਹਰ ਬੰਦਾ ਚਾਹੁੰਦਾ ਵੀ ਮੈਂ ਛੇਤੀ ਪਹੁੰਚ ਜਾ। ਕਦੇ ਵੀ ਨਾ ਖਤਮ ਹੋਣ ਵਾਲੀ ਦੌੜ ਤੇ ਲੱਗਿਆ ਅੱਜ ਦਾ ਇਨਸਾਨ। ਪਰ ਇੱਥੇ ਇੱਕ ਸੜਕ ਦੇ ਕਿਨਾਰੇ ਇੱਕ ਮਾਂ ਪਈ ਆ, ਦੱਸਦੀ ਆ ਮੈਂ ਗੋਪਾਲ ਸਿੰਘ ਦੀ ਕੁੜੀ ਆ, ਮੇਰਾ ਨਾਂ ਰਾਣੀ ਆ, ਰਾਣੀ ਕੌਰ। ਹਾਂ, ਤੇ ਰਾਣੀ ਕੌਰ ਪਈ ਇੱਥੇ ਤੜਫੀ ਜਾਂਦੀ ਆ ਜਾਂਦੀ ਆ, ਗਾਰੇ ਨਾਲ ਲਿਬੜੀ ਪਈ ਆ। ਆ ਬਾਈ ਦਾ ਧੰਨਵਾਦ ਆ, ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਵੀਰੇ ਕੀ ਨਾਂ ਤੇਰਾ? ਜੀਵਨ। ਸਵੇਰੇ ਵੀ ਭੇਜੀ ਸੀ, ਕੱਲ ਵੀ ਪਾਈ ਇਹਨਾਂ ਨੇ ਵੀਡੀਓ, ਅੱਜ ਵੀ ਵੀਰੇ ਉਹਨਾਂ ਨੇ ਵੀਡੀਓ ਪਾਈ।
ਕੱਲ ਦੀ ਕੱਲ ਦੀ ਪਾ ਰਿਹਾ ਵੀਡੀਓ।
ਕੱਲ ਇਹ ਪਿੱਛੇ ਸੀ ਨਾ ਉਧਰ।
ਉੱਥੇ ਬੈਠੀ ਦੁਕਾਨ ਮੇਰੀ ਉੱਥੇ ਉੱਥੇ ਬੈਠੀ।
ਹਾਂ, ਤੇ ਅਸੀਂ ਪਤਾ ਵੀ ਕਰਿਆ ਵੀ ਉੱਥੇ ਜਿੱਥੇ ਪਹਿਲਾਂ ਵੀਡੀਓ ਆਈ ਸੀ ਉੱਥੇ ਮਾਤਾ ਹੈ ਨਹੀਂ ਸੀ, ਇਹ ਗਾਂਹ ਆ ਗਏ ਭੋਰਾ ਮਾਤਾ। ਅੱਜ ਫੇਰ ਵੀਰੇ ਨੇ ਹੁਣ ਵੀਡੀਓ ਭੇਜੀ, ਅਸੀਂ ਤੁਰੰਤ ਉੱਥੋਂ ਤੁਰ ਪਏ। ਮਾਂ ਆਹ ਲੈ ਪੈਸੇ ਹੋਰ ਲੈ ਲਾ। ਕੀ ਕਰਨੇ ਪੈਸੇ, ਕੀ ਕਰਨੇ ਪੈਸੇ? ਕੋਈ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ। ਰੋਈ ਜਾਂਦੀ ਆ, ਢਿੱਡ ਨੂੰ ਹੱਥ ਲਾ ਲਾ ਕੇ ਕੁਛ ਦੱਸਦੀ ਆ। ਤੇ ਧੰਨਵਾਦ ਜੀਵਨ ਸਿਉਂ ਦਾ। ਦੇਖੋ ਜੀਵਨ ਸਿਉਂ ਨੂੰ ਇਹ ਦਿਖੀ ਮਾਂ ਇਕੱਲੇ ਨੂੰ, ਹੋਰ ਨਹੀਂ ਕਿਸੇ ਨੂੰ ਦਿਖੀ। ਕੋਈ ਇੱਥੇ ਬੀਬੀਆਂ ਚਾਰ ਰਲ ਕੇ ਇਹਨੂੰ ਨਮਾ ਦਿੰਦੀਆਂ, ਇਹਦੇ ਕੱਪੜੇ ਬਦਲਾ ਦਿੰਦੀਆਂ ਵਿਚਾਰੀ ਦੇ, ਪਰ ਹੈ ਨਹੀਂ। ਸਾਡਾ ਵਕਤ ਖਰਾਬ ਹੋ ਜੂ, ਸਾਡੇ ਕੋਲ ਟਾਈਮ ਹੀ ਹੈ ਨਹੀਂ, ਅਸੀਂ ਕਾਹ ਤੋਂ ਨਵਾਈਏ? ਇਹ ਗੰਦੀ ਮੰਦੀ ਹੈ, ਇਹਨੂੰ ਹੱਥ ਕਾਹ ਤੋਂ ਲਾਈਏ ਅਸੀਂ? ਸਾਡੇ ਟੌਰ 'ਚ ਫਰਕ ਪੈ ਜੂ। ਭੈਣੋ ਤੇ ਭਰਾਵੋ, ਥੋੜਾ ਜਿਹਾ ਇਨਸਾਨ ਹੋਣ ਦਾ ਫਰਜ਼ ਨਿਭਾਇਆ ਕਰੋ। ਇਹ ਕੋਈ ਬਾਂਦਰ ਦਾ ਬੱਚਾ ਹੁੰਦਾ, ਉਹ ਵੀ ਦਸ ਵੀਹ ਬਾਂਦਰ ਇਕੱਠੇ ਹੋ ਕੇ ਨਾ ਉਹਦੀ ਮਦਦ ਕਰਦੇ। ਇਹ ਕੋਈ ਹੋਰ ਜਾਨਵਰ ਹੁੰਦਾ, ਕੁੱਤਾ ਬਿੱਲਾ ਵੀ ਹੁੰਦਾ ਨਾ, ਤਾਂ ਵੀ ਉਹ ਇਕੱਠੇ ਹੋ ਜਾਂਦੇ। ਪਰ ਅਸੀਂ ਲੋਕ ਹੈ ਜਾਨਵਰਾਂ ਤੋਂ ਵੀ ਗਿਰਦੇ ਜਾ ਰਹੇ ਹਾਂ। ਬਸ ਲੰਘੀ ਜਾਂਦੇ ਲੋਕ ਦੇਖ ਦੇਖ ਕੇ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਭਾਈ, ਕੋਈ ਫਰਕ ਨਹੀਂ ਪੈਂਦਾ।
ਬਾਈ ਸਮਾਜ ਏਦਾਂ ਦਾ।
ਤੇ ਇਹ ਜਦੋਂ ਮਰ ਜੂਗੀ ਫੇਰ ਇੱਥੋਂ ਐਂਬੂਲੈਂਸ ਆਊਗੀ ਇੱਕ ਮਾਰਕੀਟ ਕਮੇਟੀ ਵਾਲਿਆਂ ਦੀ, ਉਹ ਚੱਕ ਕੇ ਇਹਦੀ ਲਾਸ਼ ਲੈ ਜੂਗੀ।
ਬਾਈ ਸਮਾਜ।
ਲਾਸ਼ ਨਹੀਂ ਇਹਦੀ ਐ ਵੀ ਦੋ ਦਿਨਾਂ ਤੋਂ ਪਈ ਰਹਿ ਜੂ, ਲਾਸ਼ ਇੱਕ ਘੰਟੇ ਦੇ ਵਿੱਚ ਲੈ ਜਾਂਦੇ ਆ ਕੇ। ਪਰ ਜਿਉਂਦੀ ਇਹ ਚਾਹੇ ਦੋ ਮਹੀਨੇ ਤੜਫਦੀ ਰਵੇ ਇੱਥੇ ਪਈ, ਕਿਸੇ ਨੇ ਨਹੀਂ ਚੱਕਣੀ, ਕਿਸੇ ਨੇ ਨਹੀਂ ਚੱਕਣੀ। ਇੱਦਾਂ ਦੇ ਬਹੁਤ ਲੋਕ ਪਏ ਨੇ।
ਬਾਈ ਮੈਂ ਤੁਹਾਨੂੰ ਹੁਣ ਥੋੜੀ ਦੇਰ ਪਹਿਲੇ ਯਾਦ ਕੀਤਾ।
ਭਾਈ, ਇਹ ਗੱਲ ਦੱਸਾਂ ਤੁਹਾਨੂੰ, ਇਹ ਜੋ ਹਾਲਤ ਹੈ ਨਾ, ਇਹਦੇ ਇੱਕ ਲੇਡੀ ਸੀਗੀ, ਆਜ ਤੋਂ ਛੇ ਮਹੀਨੇ ਪਹਿਲੇ ਗੱਲ ਮੈਂ ਤੁਹਾਨੂੰ ਦੱਸ ਰਿਹਾ, ਉਹਦੀ ਹਾਲਤ ਐਦਾਂ ਹੀ ਸੀਗੀ। ਮੈਨੂੰ ਤਰਸ ਆਇਆ, ਮੈਂ ਪਾਣੀ ਲਿੱਤਾ, ਪਾਣੀ ਲੈ ਕੇ ਉਹਨੂੰ ਮੈਂ ਪਿਲਾਇਆ। ਅੱਗੇ ਮੈਨੂੰ ਲੋਕਾਂ ਨੇ ਦਸ ਗੱਲਾਂ ਸੁਣਾਈਆਂ, ਉਹ ਕਹਿੰਦੇ ਤੁਸੀਂ ਪਾਣੀ ਕਿਉਂ ਪਿਲਾਇਆ ਇਹਨੂੰ? ਮੈਂ ਕਿਹਾ ਇੱਕ ਬੰਦਾ ਤੜਫ ਰਿਹਾ, ਮੈਂ ਉਹਨੂੰ ਪਾਣੀ ਪਿਲਾਇਆ, ਕੋਈ ਬੁਰਾ ਕੰਮ ਕਰ ਲਿਆ ਦੱਸੋ?
ਹੂੰ
ਸਮਾਜ ਦੇ ਵਿੱਚ ਐਸੇ ਲੋਕ ਹੈ, ਆਪਾਂ ਇਹੀ ਕਹਿੰਦੇ ਆ।
ਦੇਖੋ,
ਭਾਈ, ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਯਾਦ ਕੀਤਾ ਕਿ ਉਹ ਮੈਂ ਤੁਹਾਨੂੰ ਦੇ ਦੇਦਾ, ਤੁਹਾਨੂੰ ਯਾਦ ਕੀਤਾ।
ਧੰਨਵਾਦ, ਧੰਨਵਾਦ।
ਆਪਾਂ
ਮੈਂ ਉਹ ਮੈਂ ਫੋਨ ਕਰਾਂ, ਮੇਰੇ ਕੋਲ ਫੋਨ ਨਹੀਂ ਸੀ, ਮੈਂ ਤੁਹਾਨੂੰ ਫੋਨ ਕਰਨਾ,
waheguru ਨੇ ਭੇਜਤਾ ਸਾਨੂੰ।
ਆਪਾਂ ਸਮਾਜ ਦੇ ਅੱਗੇ ਇਹੀ ਕਹਿਣਾ ਚਾਹੁੰਦੇ ਆ ਕਿ ਅਗਰ ਇੱਦਾਂ ਦਾ ਕੋਈ ਪੇਸ਼ੈਂਟ ਮਿਲਦਾ ਤੁਹਾਨੂੰ, ਵੱਧ ਤੋਂ ਵੱਧ ਉਹਦੀ ਸਹਾਇਤਾ ਕਰੋ ਤੁਸੀਂ, ਕੋਈ ਕਿਸੇ
ਮੈਨੂੰ ਪਤਾ ਨਹੀਂ। ਮੈਂ ਮੈਂ
ਬਾਈ ਜੀ,
ਮੈਂ ਤੁਹਾਡੀ ਵੀਡੀਓ ਹਮੇਸ਼ਾ ਦੇਖਦਾ।
ਦੀ ਸਹਾਇਤਾ ਕਰਨ ਦੇ ਨਾਲ, ਹੈਲਪ ਕਰਨ ਦੇ ਨਾਲ।
ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਆਪਾਂ ਸੰਸਥਾਵਾਂ ਨੂੰ ਦਾਨ ਕਰਦੇ ਆਂ, ਆਪਾਂ ਕਿੰਨੇ ਕੰਮ ਕਰਦੇ ਆਂ, ਐਸੇ ਲੰਗਰ ਲਾਉਂਦੇ ਆਂ, ਪਰ ਕਈ ਵਾਰੀ ਅਸੀਂ ਰੱਬ ਦੀ ਬਣਾਈ ਹੋਈ ਇਹ ਮੂਰਤ ਇਨਸਾਨ, ਉਹਨੂੰ ਅਸੀਂ ਇਨਕਾਰ ਕਰ ਦਿੰਨੇ ਆ, ਉਹਨੂੰ ਸਾਂਭਣ ਤੋਂ ਅਸੀਂ ਇਨਕਾਰੀ ਹੋ ਜਾਂਦੇ।
ਭਾਈ, ਕਸਮ ਕੇ ਮੈਂ ਤੁਹਾਡੀ ਵੀਡੀਓ ਹਮੇਸ਼ਾ ਦੇਖਦਾ। ਭਾਈ, ਮੈਂ ਤੁਹਾਨੂੰ ਯਾਦ ਕੀਤਾ, ਸਹੀ ਦੱਸਾਂ।
ਤੇ ਜੇ ਅਸੀਂ ਉਹਦੀ ਰੱਬ ਦੀ ਬਣਾਈ ਮੂਰਤ ਦੀ ਸੇਵਾ ਨਹੀਂ ਕਰ ਸਕਦੇ, ਫਿਰ ਬਾਈ ਲੰਗਰ ਲਾਉਣ ਦਾ, ਉਹਦੇ ਨਾਂ ਤੇ ਭੰਡਾਰੇ ਕਰਨ ਦਾ ਵੀ ਕੋਈ ਫਾਇਦਾ ਨਹੀਂ ਬਾਈ। ਅਸੀਂ ਆਪਣੇ ਵਿਆਹ ਸ਼ਾਦੀਆਂ ਤੇ, ਜਨਮ ਦਿਨਾਂ ਤੇ, ਐਨਵਰਸਰੀਆਂ ਤੇ ਲੱਖਾਂ ਰੁਪਈਏ ਖਰਚ ਦਿੰਦੇ ਆ ਬਾਈ। ਆਹ ਮਾਂ ਨੂੰ ਕਿਸੇ ਨੇ ਨਹੀਂ ਚੱਕਿਆ, ਤਿੰਨ ਦਿਨ ਹੋ ਗਏ ਇੱਥੇ ਆਹੀ ਸੜਕ ਤੇ ਤੜਫਦੀ ਫਿਰਦੀ। ਇਹਦੇ ਕੋਲ ਦੀ ਲੋਕ ਲੰਘੀ ਜਾਂਦੇ, ਚਾਰ ਪੰਜ ਭੈਣਾਂ ਇਕੱਠੀਆਂ ਹੋ ਕੇ ਇਹਨੂੰ ਨਮਾ ਨਹੀਂ ਸਕਦੀਆਂ ਸੀ, ਚਲੋ ਹੋਰ ਕੁਝ ਨਹੀਂ ਕਰ ਸਕਦੇ, ਇਹਨੂੰ ਫੜ ਕੇ ਨਮਾਈ ਦਿੰਦੇ, ਇਹਦੇ ਕੱਪੜੇ ਹੀ ਬਦਲਾ ਦਿੰਦੇ। ਇਹ ਗੰਦ ਖਾਈ ਜਾਂਦੀ ਹੈ ਵਿਚਾਰੀ। ਇਹਨੂੰ ਆਥਣ ਸਵੇਰ ਕੋਈ ਰੋਟੀ ਹੀ ਖਵਾ ਦਿਆ ਕਰਦਾ, ਇਹਦੇ ਸਾਫ਼ ਸੁਥਰੇ ਹੱਥ ਕਰਕੇ ਇਹਨੂੰ ਰੋਟੀ ਹੀ ਖਵਾ ਦਿਆ ਕਰਦਾ ਕੋਈ। ਇਹ ਵੀ ਵਧੀਆ ਜਿਉਂਦੀ ਸੀ। ਆ ਦੇਖੋ, ਨਹੁੰ ਪਾਲਸ਼ਾਂ ਲੱਗੀਆਂ, ਛਾਪਾਂ ਪਾਈਆਂ, ਮਾਲਾ ਪਾਈ ਆ, ਕਰਮ ਆ ਦੇਖੋ ਪੈਰਾਂ ਨੂੰ ਵੀ ਨਹੁੰ ਪਾਲਸ਼ਾਂ ਲੱਗੀਆਂ ਹੋਈਆਂ। ਕਰਮ ਕਰਮਾਂ ਦੀ ਗੱਲ ਆ, ਪਤਾ ਨਹੀਂ ਵਿਚਾਰੀ ਨੂੰ ਕਿਹੜੀ ਇਹੋ ਜਿਹੀ ਠੋਕਰ ਵੱਜੀ ਜਿਹੜੀ ਆਹ ਹਾਲਤ 'ਚ ਪਹੁੰਚ ਗਈ। ਇਹਦਾ ਘਰ ਲੱਭਣਾ ਕਿਤੇ ਕਿੱਡਾ ਕੁ ਔਖਾ, ਦੱਸੀ ਜਾਂਦੀ ਆ। ਆ ਦੇਖਿਓ ਸਵੇਰ ਤੱਕ ਅਸੀਂ ਘਰ, ਚਾਹੇ ਉਹ ਨਾ ਆਉਣ ਮਗਰ, ਉਹ ਅਲੱਗ ਗੱਲ ਆ ਵੀ ਹੋ ਸਕਦਾ ਉਹਨਾਂ ਚੋਂ ਕੋਈ ਹੋਵੇ ਹੀ ਨਾ, ਪਰ ਆਪਾਂ ਕੋਸ਼ਿਸ਼ ਤਾਂ ਕਰੀਏ, ਆਪਾਂ ਕੋਸ਼ਿਸ਼ ਤਾਂ ਕਰੀਏ। ਹਾਂ ਮਾਂ, ਹਾਂ ਤੂੰ ਚੱਲੇਂਗੀ? ਚੱਲ ਫਿਰ ਚੱਲੀਏ, ਖੜੀ ਹੋ ਮਾਂ, ਚੱਲ ਉੱਠ ਖੜੀ ਹੋ ਭੈਣੇ ਪਾਤ।
ਬਹੁਤ ਵਧੀਆ ਕੰਮ ਹੈ।
ਅੱਜ ਇਸ ਮਾਂ ਨੂੰ ਲੈਣ ਅਸੀਂ ਆਏ ਆ। ਇਹ ਦੇਖੋ ਐ ਮਸਤ ਮੌਲੀ ਬੇਬੇ ਆ ਸਾਡੀ, ਦੇਖੋ ਨੱਚਦੀ ਆ, ਖੁਸ਼ ਆ ਵਿਚਾਰੀ। ਐਸੇ ਰੱਬੀ ਰੂਹਾਂ ਨੂੰ ਰੁਲਣ ਨੂੰ ਛੱਡ ਦਿੰਨੇ ਅਸੀਂ। ਤੇ ਅਸੀਂ ਸਾਡੇ ਨਾਲ ਨਵਦੀਪ ਭੈਣ, ਨਵਦੀਪ ਭੈਣ ਆਈ ਆ, ਸਤਵੀਰ ਭੈਣ ਆਈ ਆ, ਤੇ ਅਸੀਂ ਹੁਣ ਮਾਂ ਨੂੰ ਆਪਣੇ ਨਾਲ ਇੱਧਰਲੇ supneya da ghar, ਸਤ ਧੰਨਵਾਦ ਵੀਰ ਜੀ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਆ। ਅਰਦਾਸ ਕਰਿਓ ਇਸ ਮਾਂ ਦੀ ਤੰਦਰੁਸਤੀ ਲਈ। ਦੇਖੋ ਕੋਈ ਨਹੀਂ ਰੋਕ ਰਿਹਾ, ਇੱਕ ਮਿੰਟ ਨਹੀਂ ਰੋਕਣਾ ਚਾਹੁੰਦਾ ਕੋਈ ਵੀ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੱਥੇ ਮਾਰਿਆ, ਕੀ ਹੋ ਗਿਆ? ਕੋਈ ਨਾ ਮਾਂ, ਆਪਾਂ ਹਸਪਤਾਲ ਚੱਲਦੇ ਹਾਂ, ਡਾਕਟਰ ਨੂੰ ਦਿਖਾਵਾਂਗੇ ਮਾਂ, ਠੀਕ ਆ? ਹਾਂ ਆ ਬੇਬੇ, ਲਵ you, love you ਮੇਰੀ ਮਾਂ। ਹਾਂ।
ਦੇਖੋ ਪੱਚੀ ਕਿਲੋ ਦਾ ਭਾਰ ਆ ਮਾਤਾ ਦਾ, ਪੱਚੀ ਕਿਲੋ ਦਾ ਭਾਰ ਵਿਚਾਰੀ ਦਾ। ਲੈ ਇੱਥੇ ਬਹਿ ਜਾ ਮਾਂ ਬੈੱਡ ਤੇ, ਇੱਧਰਲੇ
ਪਾਣੀ ਨਹੀਂ ਹੈ ਪਾਣੀ।
ਇੱਧਰਲੇ ਪਾਸੇ। ਹਾਂ
ਆ
ਹਾਂ, ਦੇ ਦਿੰਦੇ ਆ। ਪਾਣੀ ਪੀਣਾ? ਹਾਂ, ਪਾਣੀ ਪਿਆ ਦਿੰਦੇ ਆ। ਕਾਕਾ ਪਾਣੀ ਦੀ ਬੋਤਲ ਦਿਓ ਜੀ ਇੱਥੋਂ, ਪਾਣੀ ਵੀਰੇ ਪੀਣ ਨੂੰ। ਗਰੇਵਾਲ ਸਾਹਿਬ ਗੱਡੀ 'ਚ ਹੈ ਨਹੀਂ ਪਾਣੀ?
ਪਾਣੀ ਦੇ
ਉਹ ਲਿਆਇਆ ਬਾਈ, ਲਿਆਇਆ। ਆ ਲੈ, ਆ ਲੈ ਮੈਂ ਪਾਣੀ, ਆ ਲੈ ਪਾਣੀ ਦੀ ਬੋਤਲ। ਢੱਕਣ ਵੀ ਦੇ ਦੇ ਵੀਰੇ, ਦਿੰਨੇ ਢੱਕਣ ਵੀ ਦਿੰਨੇ। ਆ ਲੈ ਮਾਂ, ਢੱਕਣ ਵੀ ਲੈ ਲਾ। ਠੀਕ ਹੈ ਮਾਂ, ਚੱਲੀਏ ਹੁਣ ਆਪਾਂ।
ਹੈ
ਚੱਲ ਮੇਰੀ ਮਾਂ, ਚੱਲੀਏ ਆਪਾਂ ਆਪਣੇ ਘਰ ਨੂੰ,
ਵਾਲੇ ਵੀਰ ਵਾਲਿਆ
ਆਪਾਂ ਚੱਲਾਂਗੇ ਘਰ ਨੂੰ। ਦੇਖੋ ਕਿੰਨੀ ਦੇਵੀ ਮਾਂ, ਦੇਖ ਕਿੰਨੀ ਖੁਸ਼ ਆ ਮਾਂ।
ਵਾਲੇ ਵੀਰ ਵਾਲਿਆ ਆਹਾ ਆਪਾ ਹਾਂ ਹਾਂ waheguru
waheguru waheguru, ਵਾਹ ਰੱਬਾ, ਕੈਸੀ ਦੁਨੀਆ ਬਣਾਤੀ ਤੂੰ,
ਆ
ਕੋਈ ਨਹੀਂ ਪੁੱਛਦਾ ਇਹਨਾਂ ਸਿੱਧੇ ਸੁਭਾਅ ਦੇ ਬੰਦਿਆਂ ਨੂੰ, ਕੋਈ ਨਹੀਂ ਪੁੱਛਦਾ ਬਾਈ।
ਆ ਇਹ ਤਮਾਸ਼ਾ।